ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਪੂਰੇ ਦੇਸ਼ ਭਰ ਦੇ ਵਿੱਚ ਪਾਕਿਸਤਾਨੀ ਅਤੇ ਅੱਤਵਾਦੀ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਜਿਸ ਨੂੰ ਲੈ ਕੇ ਅੱਜ ਗੁਰਦਾਸਪੁਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਪਾਕਿਸਤਾਨ ਅੱਤਵਾਦੀ ਹਮਲੇ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਇਸ ਮੌਕੇ ਤੇ ਬੋਲਦੇ ਹੋਏ ਵਿਧਾਇਕ ਸ਼ੈਰੀ ਕਲਸੀ ਅਤੇ ਡੇਰਾ ਬਾਬਾ ਨਾਨਕ ਤੋਂ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਨੇ ਕਿਹਾ, ਕੇਂਦਰ ਸਰਕਾਰ ਦੇ ਵੱਲੋਂ ਬਾਰਡਰਾਂ ਦੇ ਉੱਪਰ ਸੁਰੱਖਿਆ ਦੇ ਪ੍ਰਬੰਧ ਨਹੀਂ ਕੀਤੇ ਗਏ, ਜਿਸ ਕਰਕੇ ਅੱਤਵਾਦੀ ਬਾਰਡਰ ਪਾਰ ਆ ਕੇ ਦੇਸ਼ ਅੰਦਰ ਦਾਖਲ ਹੋਏ ਨੇ, ਅਜਿਹੀਆਂ ਘਟਨਾ ਨੂੰ ਅੰਜਾਮ ਦਿੰਦੇ ਹਨ ਅਤੇ ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਨੂੰ ਸਖਤ ਕਦਮ ਚੁੱਕਣੇ ਚਾਹੀਦੇ ਹਨ ਅਤੇ ਬਾਰਡਰਾਂ ਉੱਤੇ ਚੌਕਸੀ ਵਧਾਉਣੀ ਚਾਹੀਦੀ ਹੈ। ਹੋਰ ਕੀ ਕੁਝ ਕਿਹਾ, ਆਓ ਉਹਨਾਂ ਦੀ ਜ਼ੁਬਾਨੀ ਸੁਣ ਲੈਂਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਬਲਜੀਤ ਸਿੰਘ ਲੰਮ ਦੀ ਰਿਪੋਰਟ, ਗੁਰਦਾਸਪੁਰ।
ਦੇਖੋ ਜੀ, ਜਿਹੜੀ ਪਹਿਲਗਾਮ ਦੇ ਵਿੱਚ ਘਟਨਾ ਹੋਈ ਹੈ, ਬਹੁਤ ਹੀ ਨਿੰਦਣਯੋਗ ਘਟਨਾ ਹੈ। ਇੱਕ ਨਿਹੱਥਿਆਂ ਤੇ, ਇੱਕ ਆਪਣੇ ਪਰਿਵਾਰਾਂ ਦੇ ਨਾਲ ਜਿਹੜੇ ਖੁਸ਼ੀਆਂ ਮਨਾਉਣ ਗਏ, ਜਿਨ੍ਹਾਂ ਦੇ ਮੈਂ ਕਹਿ ਸਕਦਾ ਵੀ ਕਈਆਂ ਦਾ ਨਵਾਂ ਨਵਾਂ ਮੈਰਿਜ ਹੋਈ, ਲਾਈਫ ਪਾਰਟਨਰ ਨਾਲ ਸੀ, ਕੋਈ ਆਪਣੇ ਬਜ਼ੁਰਗਾਂ ਨੂੰ ਘੁਮਾਉਣ ਗਿਆ ਸੀ। ਪਰ ਜੋ ਹੈਰਾਨੀ ਦੀ ਗੱਲ ਹੈ, ਜੋ ਉੱਥੇ ਵਾਕਿਆ ਹੋਇਆ ਬਤੌਰ ਤੁਹਾਡੇ ਸਾਹਮਣੇ ਹੈ। ਇਹਦੇ ਵਿੱਚ ਕਈ ਸਵਾਲੀਆ ਨਿਸ਼ਾਨ ਵੀ ਨੇ ਕਿ ਇੰਨੀ ਹਜ਼ਾਰਾਂ ਦੀ ਗਿਣਤੀ ਉੱਥੇ, ਕਿ ਉੱਥੇ ਸੁਰੱਖਿਆ ਦਾ ਕੋਈ ਪ੍ਰਬੰਧ ਨਹੀਂ, ਕਿ ਉੱਥੇ ਮੈਂ ਕਹਿ ਸਕਦਾ ਵੀ 1,60,000 ਦੇ ਕਰੀਬ ਜਿਹੜੀ ਫੌਜ ਦੀ ਭਰਤੀ ਦੀ ਪੈਂਡਿੰਗ ਹੈ ਸਾਡੇ ਕਰੀਬ, ਕਿ ਉਹ ਭਰਤੀ ਦੀ ਕੋਈ ਜ਼ਰੂਰਤ ਨਹੀਂ ਸਾਨੂੰ। ਔਰ ਲੈਫਟੀਨੈਂਟ ਜਿਹੜੇ ਨੇ, ਉਹਨਾਂ ਦੀ ਸਿਸਟਰ ਦੱਸ ਰਹੀ ਸੀ ਵੀ ਉਹ ਡੇਢ ਘੰਟਾ ਉੱਥੇ ਜਿਹੜੇ ਤੜਫਦੇ ਰਹੇ, ਕੋਈ ਵੀ ਉਹਨਾਂ ਵਾਸਤੇ ਕੋਈ ਵੀ ਸੁਵਿਧਾ, ਕੋਈ ਵੀ ਆਫੀਸਰ ਜਿਹੜਾ ਕੋਈ ਵੀ ਉੱਥੇ ਨਹੀਂ ਮਿਲਿਆ, ਨਹੀਂ ਤੇ ਹੋ ਸਕਦਾ ਸੀ ਉਹ ਬਚ ਸਕਦੇ ਸੀ। ਸੋ ਬੜਾ ਦੁੱਖ ਲੱਗਾ ਜੀ, ਔਰ ਇਸ ਦੁੱਖ ਦੀ ਘੜੀ ਦੇ ਵਿੱਚ ਸਮੁੱਚੀ ਸਾਡੀ ਆਮ ਆਦਮੀ ਪਾਰਟੀ ਮੰਦਰ ਵਿਖੇ ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਅਰਦਾਸ ਬੇਨਤੀ ਕਰਾ ਰਹੀ ਹੈ। ਔਰ ਇਸ ਹੈਵਾਨੀਅਤ ਲਈ ਅਸੀਂ ਕਹਿ ਸਕਦੇ ਹਾਂ ਵੀ ਹਿੰਦੁਸਤਾਨ ਸਾਰਾ ਦੇਖੇਗਾ ਵੀ ਇਹੋ ਜਿਹੇ ਦਰਿੰਦਿਆਂ ਨੂੰ ਕੈਸੀ ਸਜ਼ਾ ਮਿਲਦੀ ਹੈ। ਇਸ ਸਜ਼ਾ ਦੇ ਵਿੱਚ ਹਿੰਦੁਸਤਾਨ ਸਾਰੇ ਅਸੀਂ ਇਕਜੁੱਟ ਹਾਂ ਔਰ ਆਉਣ ਵਾਲਾ ਜਿਹੜਾ ਮੈਂ ਕਹਿ ਸਕਦਾ ਵੀ ਐਸੀ ਘਟਨਾਕ੍ਰਮ ਨਾ ਹੋਵੇ, ਕਿਉਂਕਿ ਆਪਾਂ ਤੇ ਅੱਗੇ ਵੀ ਚਾਹੁੰਦੇ ਸਾਂ ਵੀ, ਕਿਉਂਕਿ ਸਾਡਾ ਇੱਧਰਲਾ ਏਰੀਆ ਬਾਰਡਰ ਬੈਲਟ ਹੈ। ਤੁਸੀਂ ਅਕਸਰ ਦੇਖਿਆ ਹੋਊਗਾ, ਕਈ ਵਾਰੀ ਆ ਪਠਾਨਕੋਟ ਦੇ ਵਿੱਚ ਵੀ ਇਹੋ ਜਿਹੀਆਂ ਵਾਰਦਾਤਾਂ ਹੋਈਆਂ, ਜਾਂ ਇੱਧਰਲੇ ਪਾਸੇ ਸਾਡੇ ਗੁਰਦਾਸਪੁਰ, ਡੇਰਾ ਬਾਬਾ ਨਾਨਕ, ਔਰ ਇਹਦੇ ਨਾਲ ਨਾਲ ਜਿਹੜੀ ਇਹ ਵਾਰਦਾਤ ਹੋਈ ਆ, ਆਪਾਂ ਤੇ ਪਹਿਲਾਂ ਵੀ ਇਹੋ ਬੇਨਤੀ ਕਰਦੇ ਰਹੇ ਵੀ ਬਾਰਡਰਾਂ ਦੀ ਸੁਰੱਖਿਆ ਹੋਣੀ ਚਾਹੀਦੀ ਹੈ। ਜਿਹੜੇ ਵੀ ਐਸੇ ਜਿਹੜੇ ਮੈਂ ਕਹਿ ਸਕਦਾ ਅੱਤਵਾਦੀ ਜਿਹੜੇ ਆਉਂਦੇ ਨੇ, ਇਹਨਾਂ ਤੇ ਸਖਤ ਤੋਂ ਸਖਤ ਨਿਗਰਾਨੀ ਬਾਰਡਰਾਂ ਤੇ ਰੱਖੀ ਜਾਵੇ ਤੇ ਇਹਨਾਂ ਤੇ ਸਖਤ ਤੋਂ ਸਖਤ ਜਿਹੜੀ ਕਾਰਵਾਈ ਜਿਹੜੀ ਕੀਤੀ ਜਾਵੇ।
ਕੇਂਦਰ ਸਰਕਾਰ ਨੇ ਜਿਹੜਾ ਫੈਸਲਾ ਲਿਆ ਵਾ, ਕਈ ਕਿਹਾ ਵੀ ਜਿਹੜੇ ਪਾਕਿਸਤਾਨੀ ਨਾਗਰਿਕ ਹੈਗੇ ਨੇ, ਉਹ 24 ਘੰਟੇ ਦੇ ਵਿੱਚ ਇੰਡੀਆ ਛੱਡ ਕੇ ਚੱਲ ਜੇ, ਪਾਸਪੋਰਟ ਰੱਦ ਕੀਤੇ ਜਾਣਗੇ, ਕੀ ਕਹਿਣਾ?
ਦੇਖੋ ਜੀ, ਜਿਹੜਾ ਤੇ ਹੁਣ ਫੈਸਲਾ ਲਿਆ, ਹੁਣ ਤੇ ਫੈਸਲੇ ਹੀ ਆ ਸਾਡੇ, ਠੀਕ ਆ। ਅਸੀਂ ਇਹਦੇ ਵਿੱਚ ਕੋਈ ਸਿਆਸੀ ਤੰਜ ਨਾ ਤੇ ਕੋਈ ਰੱਖਣਾ ਚਾਹੁੰਦੇ। ਸਾਡੀ ਤੇ ਕੋਸ਼ਿਸ਼ ਇਹ ਆ ਵੀ ਜਿਹੜੇ ਵੀ ਇਹੋ ਜਿਹੇ ਦਰਿੰਦੇ ਨੇ, ਇਹਨਾਂ ਨੂੰ ਬਣਦੀ ਜਿਹੜੀ ਆ ਸਜ਼ਾ ਜਿਹੜੀ ਆ, ਤਾਂ ਜੋ ਕਿ ਸਾਰਾ ਹਿੰਦੁਸਤਾਨ
ਸਰ, ਪਾਰਟੀ ਮੀਟਿੰਗ ਕੀਤੀ ਜਾ ਰਹੀ, ਤੁਹਾਡੀ ਪਾਰਟੀ ਸੱਦਿਆ ਗਿਆ ਸਰ, ਪਾਰਟੀ ਮੀਟਿੰਗ ਬੁਲਾਈ ਜਾ ਰਹੀ ਕੇਂਦਰ ਸਰਕਾਰ ਵੱਲੋਂ?
ਸਰ, ਪਾਰਟੀ ਮੀਟਿੰਗ
ਦੇਖੋ ਜੀ, ਇਹਦੇ ਬਾਰੇ ਮੈਨੂੰ ਜਾਣਕਾਰੀ ਨਹੀਂ ਹਾਲੇ, ਇਹ ਮੈਨੂੰ ਤੁਹਾਡੇ ਤੋਂ ਪਤਾ ਲੱਗਾ, ਜੇ ਹੋਊਗੀ ਮੈਂ ਜ਼ਰੂਰ ਤੁਹਾਨੂੰ ਦੇਖੋ, ਮੈਂ ਤੁਹਾਨੂੰ ਦੱਸਣ ਦਿਆਂ ਵਾਂ ਵੀ ਇਹ ਅਟਾਰੀ ਬਾਰਡਰ ਬੰਦ ਕਰਨ ਨਾਲ ਜੇ ਕਹੀਏ ਵੀ ਕੋਈ ਸੁਧਾਰ ਹੋ ਜਾਏ, ਹੱਲ ਹੋ ਜਾਵੇ, ਉਹ ਵਾਲਾ ਨਹੀਂ ਕਹਿ ਸਕਦੇ ਆਪਾਂ।
ਅਟਾਰੀ ਬਾਰਡਰ ਵੀ ਬੰਦ ਕਰ ਦਿੱਤਾ ਗਿਆ ਜੀ।
ਸਾਨੂੰ ਬਾਰਡਰਾਂ ਦੀ ਨਿਗਰਾਨੀ ਰੱਖਣੀ ਇਹੋ ਆਪਾਂ ਸ਼ੁਰੂ ਤੋਂ ਲੈ ਕੇ ਹੁਣ ਤੱਕ।
ਇੰਨੀ ਫੌਜ ਲੱਗੀ ਸੀ ਤੇ ਕੀ ਕਰਦੀ ਰਹੀ ਮਤਲਬ?
ਬਿਲਕੁਲ ਜੀ, ਦੇਖੋ, ਮੈਂ ਕਹਿ ਸਕਦਾ ਵਾਂ ਵੀ ਸੁਰੱਖਿਆ ਦੀ ਗੱਲ ਜੇ ਆਉਂਦੀ, ਕਿਤੇ ਨਾ ਕਿਤੇ ਸੁਰੱਖਿਆ ਦਾ ਸਵਾਲੀਆ ਨਿਸ਼ਾਨ ਤੇ ਹੈ ਹੀ ਆ। ਕਿਸੇ ਨਾ ਕਿਸੇ ਇੱਕ ਬੰਦਾ ਤੇ ਜ਼ਿੰਮੇਵਾਰ ਹੈ ਹੀ ਆ ਨਾ, ਵੀ ਇੰਨੀ ਜਿਹੜੀ ਦਰਿੰਦਿਆਂ ਵਾਂਗੂ ਜਿਹੜਾ ਇਹ ਇਹਨਾਂ ਨੇ ਘਟਨਾਕ੍ਰਮ ਕੀਤੀ ਆ, ਕਿਤੇ ਨਾ ਕਿਤੇ, ਕਿਸੇ ਨਾ ਕਿਸੇ ਤੋਂ ਤਾਂ ਚੁੱਕ ਹੋਈ ਆ ਨਾ। ਸੋ ਦੁੱਖ ਦੀ ਗੱਲ ਇਹ ਹੈ ਔਰ ਸਾਰਾ ਦੇਸ਼ ਜਿਹੜਾ ਵਾ ਇਸ ਸਦਮੇ ਦੇ ਵਿੱਚ ਆ ਔਰ ਸਾਰਿਆਂ ਨੂੰ ਇਹੋ ਹੀ ਵੀ ਮੈਂ ਕਹਿ ਸਕਦਾ ਵੀ ਮਨ ਨੂੰ ਵੀ ਸਾਰਿਆਂ ਦੇ ਰੋਸ ਹੈ ਵੀ ਐਸੀ ਘਟਨਾ ਜਿਹੜੀ ਨਹੀਂ ਸੀ।
ਇਹ ਘਟਨਾ ਤੋਂ ਬਾਅਦ ਲੱਗਦਾ ਕਰਤਾਰਪੁਰ ਲਾਂਘਾ ਜਿਹੜਾ ਇੰਨੀ ਮੁਸ਼ਕਲਾਂ ਖੁੱਲ੍ਹਾ ਸੀਗਾ, ਉਹਦੇ ਉੱਪਰ ਵੀ ਅਸਰ ਪੈ ਸਕਦਾ ਜੀ?
ਦੇਖੋ, ਮੈਂ ਇਹ ਕਹਿ ਸਕਦਾ ਵੀ ਹੱਲੇ ਇਹਦੇ ਵਿੱਚ ਕੋਈ ਨਾ ਤੇ ਵੀ ਤੰਜ ਵਾਲੀ ਕੋਈ ਗੱਲ ਆਪਾਂ ਕਰ ਸਕਦੇ ਹਾਂ। ਸੋ ਕਹਿਣ ਦਾ ਭਾਵ ਐਸੀਆਂ ਘਟਨਾ ਨਹੀਂ ਹੋਣੀਆਂ ਚਾਹੀਦੀਆਂ, ਆਪਾਂ ਤਾਂ ਇਹ ਗੱਲ ਕਰਦੇ ਹਾਂ। ਠੀਕ ਹੈ।
ਵਾ ਆਮ ਆਦਮੀ ਪਾਰਟੀ ਦਾ ਰੋਸ ਪ੍ਰਦਰਸ਼ਨ ਕੀਤਾ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਜੋ ਪਹਿਲਗਾਮ 'ਚ ਕੱਲ ਘਟਨਾ ਵਾਪਰੀ ਹੈ, ਬੜੀ ਸ਼ਰਮਸ਼ਾਰ ਤੇ ਨਿੰਦਣਯੋਗ ਘਟਨਾ ਹੈ। ਉਹਨਾਂ ਪਰਿਵਾਰਾਂ ਨੇ ਜਿਨ੍ਹਾਂ ਨੇ ਆਪਣੀਆਂ ਖੁਸ਼ੀਆਂ ਲੈਣ ਵਾਸਤੇ ਆਪਣੇ ਪਰਿਵਾਰਾਂ 'ਚ ਬਜ਼ੁਰਗਾਂ ਨਾਲ, ਬੱਚਿਆਂ ਨਾਲ ਜਾਂ ਜ਼ਿੰਦਗੀ ਦੀ ਵਿਆਹ ਦੀ ਸ਼ੁਰੂਆਤ ਕਰਨ ਵਾਸਤੇ ਉੱਥੇ ਜਗ੍ਹਾ ਤੇ ਜਾ ਕੇ, ਤਾਂ ਜੋ ਪਾਕਿਸਤਾਨ ਤੋਂ ਸਿਖਲਾਈ ਅੱਤਵਾਦੀਆਂ ਨੇ ਆਣ ਕੇ ਜਿਸ ਤਰ੍ਹਾਂ ਨਾਲ ਕੋਹ ਕੋਹ ਕੇ ਉਹਨਾਂ ਨੂੰ ਮਾਰਿਆ ਹੈ, ਤਾਂ ਮੈਂ ਸੋਚਦਾ ਕਿ ਜਿਹੜਾ ਉੱਥੋਂ ਦਾ ਪ੍ਰਸ਼ਾਸਨ ਆ ਜਾਂ ਡਿਫੈਂਸ ਹੈ, ਉਹ ਕਿੱਥੇ ਖੜੀ, ਜਿੱਥੇ ਡੇਢ ਡੇਢ ਘੰਟਾ ਬੰਦਾ ਗੋਲੀ ਮਾਰ ਕੇ ਤੜਫਦਾ ਰਿਹਾ ਤਾਂ ਕੋਈ ਉਹਨਾਂ ਨੂੰ ਪੁੱਛਣ ਵਾਲਾ ਨਹੀਂ ਵਿਚਾਰਿਆਂ ਨੂੰ। ਕਿੱਥੇ ਆ ਪ੍ਰਸ਼ਾਸਨ ਜਿਹੜੇ ਕਹਿੰਦੇ 370 ਧਾਰਾ ਤੋੜ ਕੇ ਉੱਥੇ ਬੜੀ ਅਮਨ ਸ਼ਾਂਤੀ ਹੈ? ਸਾਰੇ ਜਿਹੜੇ ਹਿੰਦੂ ਉੱਥੋਂ ਹਿਜਰਤ ਕਰਕੇ ਗਏ, ਵਾਪਸ ਚਲੇ ਗਏ, ਕਿਹੜਾ ਵਾਪਸ ਚਲੇ ਗਿਆ ਜੀ? ਕਹਿਣ ਨਾਲ ਕੋਈ ਵਾਪਸ ਚਲੇ ਗਿਆ? ਇਸ ਕਰਕੇ ਜੋ ਉੱਥੇ ਘਟਨਾ ਵਾਪਰੀ ਆ, ਉਹਦੀ ਮੈਂ ਪੁਰਜ਼ੋਰ ਨਿੰਦਾ ਕਰਦਾ। ਆਪਾਂ ਉੱਥੋਂ ਰੋਡ ਆਪਣਾ ਕੱਢਿਆ ਉਹਨਾਂ ਨੂੰ, ਆਪਣਾ ਉਹ ਸ਼ਾਂਤੀ ਮਾਰਚ ਜਿਹੜਾ ਆਪਾਂ ਕੱਢਿਆ, ਉਹ ਤੋਂ ਬਾਅਦ ਮੰਦਰ 'ਚ ਆਪਾਂ ਨਤਮਸਤਕ ਹੋਏ ਆ, ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕੀਤੀ ਹੈ ਕਿ ਉਹ ਜਿਹੜੇ ਵਿਛੜੀਆਂ ਰੂਹਾਂ, ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦਿਓ, ਤਾਂ ਜਿਹੜਾ ਉਹਨਾਂ ਦਾ ਪਰਿਵਾਰ ਆ, ਉਹਨਾਂ ਨੂੰ ਪ੍ਰਮਾਤਮਾ ਹਿੰਮਤ ਦੇਵੇ, ਆਪਣੇ ਪੈਰਾਂ ਤੇ ਖੜੇ ਹੋ ਕੇ ਆਪਣੀ ਜ਼ਿੰਦਗੀ ਜਿਹੜੀ ਬਸਰ ਕਰ ਸਕਣ। ਇਹੀ ਸਾਡਾ ਅੱਜ ਦਾ ਮੋਟੋ।
ਕੇਂਦਰ ਸਰਕਾਰ ਨੇ ਹੁਣ ਜਿਹੜੇ ਫੈਸਲੇ ਲਏ ਨੇ, ਚਾਹੇ ਉਹ ਕਹਿੰਦੇ ਕਿ ਆਪਣਾ ਜਿਹੜੇ ਇੱਥੇ ਨਾਗਰਿਕ ਹੈਗੇ ਨੇ, ਪਾਕਿਸਤਾਨੀ ਨਾਗਰਿਕ, ਉਹਨਾਂ ਨੂੰ 24 ਘੰਟੇ ਦਾ ਅਲਟੀਮੇਟਮ ਦਿੱਤਾ ਵੀ ਛੱਡ ਜਾਣ, ਹੁਣ ਕੀ ਲੱਗਦਾ ਉੱਥੇ?
ਜਦੋਂ ਉੱਥੇ ਪਹਿਲਾਂ ਪੁਲਵਾਮਾ ਹੋਇਆ ਸੀਗਾ, ਉਦੋਂ ਵੀ ਕਿਹਾ ਸੀਗਾ, ਉਹਦਾ ਕੀ ਰਿਜ਼ਲਟ ਬਣਿਆ ਜੀ? ਇਹ ਤਾਂ ਸੈਂਟਰ ਦੇ ਤਾਂ ਉਹਨਾਂ ਨੂੰ ਸਟੇਟਾਂ 'ਚ ਇਲੈਕਸ਼ਨ ਲੜਨ ਦਾ ਮਤਲਬ ਹੈ, ਉਹਨਾਂ ਨੂੰ ਇਹਦੇ ਨਾਲ ਕੋਈ ਨਹੀਂ। ਬਾਰਡਰਾਂ ਤੇ ਕਹਿੰਦਾ ਬਾਰਡਰ ਤੇ ਬੈਠਾ, ਸਾਨੂੰ ਤਾਂ ਪਤਾ ਸੀ ਤਾਂ 47 ਚ, 65 ਚ, 71 ਸਾਰੇ ਸੰਤਾਪ ਹੰਢਾਏ। ਸਾਨੂੰ ਤਾਂ ਪਤਾ ਕਿ ਬਾਰਡਰ ਦੀ ਸਿਕਿਉਰਿਟੀ ਜਿਹੜੀ ਟਾਈਟ ਕਰਨੀ ਚਾਹੀਦੀ ਆ। ਕਿਵੇਂ ਅੱਤਵਾਦੀ ਉੱਧਰੋਂ ਆ ਜਾਂਦੇ ਨੇ, ਉੱਧਰੋਂ ਅੱਤਵਾਦੀ ਆਣ ਕੇ ਇੱਧਰ ਕਤਲੇਗਾਰਤ ਕਰਕੇ ਫਿਰ ਵਾਪਸ ਚਲੇ ਜਾਂਦੇ ਨੇ। ਕਿਤੇ ਨਾ ਕਿਤੇ ਸਵਾਲੀਆ ਚਿੰਨ੍ਹ ਡਿਫੈਂਸ ਤੇ ਜ਼ਰੂਰ ਲੱਗਦਾ ਹੈ। ਇਸ ਕਰਕੇ ਸਾਡੇ ਗ੍ਰਹਿ ਮੰਤਰੀ ਜਿਹੜੇ, ਉਹਨਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਇੱਧਰ ਧਿਆਨ ਦਿਓ ਬਾਰਡਰਾਂ ਤੇ, ਕਿ ਜਿਹੜੇ ਲੋਕ ਅੱਤਵਾਦੀ ਜਿਹੜੇ ਉੱਧਰੋਂ ਆਣ ਕੇ ਇੱਧਰ ਕਤਲੋਗਾਰਤ ਕਰਕੇ ਜਾਂਦੇ ਨੇ, ਉਹਨਾਂ ਨੂੰ ਇੰਨੀ ਹਿੰਮਤ ਨਾ ਪਏ। ਕੋਈ ਐਸੇ ਕਾਨੂੰਨ ਬਣਾ ਦਿਓ ਕਿ ਜਿਹੜਾ ਉਹ ਬੰਦੇ ਕਰਕੇ ਗਏ, ਉਹਨਾਂ ਨੂੰ ਫੜ ਕੇ ਤਾਂ ਜਿਵੇਂ ਅਰਬ ਕੰਟਰੀ ਦੇ ਵਿੱਚ ਕਟਹਿਰਿਆਂ 'ਚ ਖਿਲਾਰ ਕੇ ਫਾਂਸੀ ਦਿੱਤੀ ਜਾਂਦੀ ਆ, ਐਸੇ ਬੰਦਿਆਂ ਨੂੰ ਕਟਹਿਰੇ 'ਚ ਖਿਲਾਰ ਕੇ ਫਾਂਸੀ ਦਿਓ। ਲੋਕਾਂ ਨੂੰ ਪਤਾ ਲੱਗੇ ਕਿ ਕਿਸੇ ਨੇ ਆਹ ਵਾਰਦਾਤ ਕਰਕੇ ਗਏ ਤਾਂ ਉਹਨੂੰ ਉਹਦੇ ਬਦਲੇ ਸਜ਼ਾ ਮਿਲੀ ਹੈ।